ਕਿਉਂਕਿ ਜਦੋਂ ਤੱਕ ਉਹ ਬੈਠੇ ਨੇ, ਸਾਡੀ ਮੋਰਲ ਅਥਾਰਟੀ ਹੈ ਕਿ ਅਸੀਂ ਇਸ ਸਰਕਾਰ ਨੂੰ ਸਿੱਧੇ ਅੱਖ 'ਚ ਅੱਖ ਪਾ ਕੇ ਕਹਿ ਸਕੀਏ ਕਿ ਕਾਨੂੰਨ ਬਣਾ, ਨਹੀਂ ਤਾਂ ਜਾ। ਔਰ ਇਹ ਕਹਿ ਸਕਦੇ ਹਾਂ ਕਿ ਸਾਡੀ ਇੱਥੇ ਇਹ ਪੰਜਾਬੀਆਂ ਦਾ ਹੈ ਪੰਜਾਬ, ਇਹ ਪੰਜਾਬੀਆਂ ਦੀ ਡਿਮਾਂਡ ਹੈ, ਔਰ ਜਿੱਥੇ ਪੰਜਾਬੀਆਂ ਦਾ ਉੱਥੇ ਪੰਥ ਵੀ ਇੱਥੇ ਹੈ। ਔਰ ਜੇ ਅਸੀਂ ਪੰਜਾਬ 'ਚ ਨਹੀਂ ਬਣਾ ਸਕਾਂਗੇ ਤਾਂ ਅਸੀਂ ਹੋਰ ਕਿੱਥੇ ਕਵਾਂਗੇ? ਤੁਸੀਂ ਸਾਰੇ ਗਵਾਹ ਹੋ, ਤਿੰਨ ਦਿਨ ਪਹਿਲਾਂ ਜੰਮੂ 'ਚ ਕੀ ਹੋਇਆ। ਅਸੀਂ ਉਹਨਾਂ ਦੇ ਮੁੱਖ ਮੰਤਰੀ ਨੂੰ ਕੀ ਕਹੀਏ ਕਿ ਇੱਕ ਕਾਨੂੰਨ ਬਣਾਓ ਬੇਅਦਬੀ ਤੇ, ਤਾਂ ਉਹ ਸਭ ਤੋਂ ਪਹਿਲਾਂ ਕੀ ਕਹਿਣਗੇ? ਪਹਿਲਾਂ ਪੰਜਾਬ 'ਚ ਤਾਂ ਬਣਾ ਲਓ। ਸੋ ਪੰਜਾਬ 'ਚ ਬਣਾਵਾਂਗੇ ਤਾਂ ਅੱਗੇ ਬਣੂਗਾ, ਪਰ ਬਣਾਉਣਾ ਕੀ ਨਹੀਂ ਹੈ ਸਰਕਾਰ ਨੇ। ਤੇ ਸਰਕਾਰ ਨੇ ਹੁਣ ਤੱਕ ਕਿੰਨੇ ਸਾਲ ਹੋ ਗਏ ਆਜ਼ਾਦੀ ਤੋਂ ਬਾਅਦ, ਤੇ ਬਾਅਦ ਚ ਪੰਥਕ ਸਰਕਾਰਾਂ ਵੀ ਬਣੀਆਂ ਨੇ, ਤੇ ਫਿਰ ਕਾਨੂੰਨ ਬਣਿਆ ਕਿਉਂ ਨਹੀਂ? ਸਭ ਤੋਂ ਜ਼ਿਆਦਾ ਬੇਅਦਬੀ ਵੀ ਪੰਜਾਬ 'ਚ ਹੋਈ ਹੈ ਸਾਡੇ ਸਦੀਵੀ ਗੁਰੂ ਦੀ, ਤਾਂ ਕਿਉਂ ਇਹ ਸਾਜ਼ਿਸ਼ ਹੈ? ਹੁਣ ਵੀ ਮੈਂ ਤੁਹਾਨੂੰ ਇੱਕੋ ਗੱਲ ਕਹੂੰਗਾ, ਆਪਾਂ ਬਾਹਲੇ ਲੰਬੇ ਚੌੜੇ ਚੱਕਰ 'ਚ ਨਹੀਂ ਪੈਣਾ। ਇੱਥੋਂ ਤੱਕ ਜੇ ਪਹੁੰਚੇ ਆ ਤਾਂ ਮੈਂ ਕਹੂੰਗਾ ਉਸ ਪੂਰੀ ਕਮੇਟੀ ਦਾ, ਜਿਹਦੇ ਚੌਲਕ ਸਾਹਿਬ ਖੜੇ ਨੇ, ਨਾਲ ਗੁਰਪ੍ਰੀਤ ਜੀ ਖੜੇ ਨੇ, ਅਸੀਂ ਸਾਰੇ ਆ, ਹੁਣ ਰਾਣਾ ਜੀ ਸ਼ਾਮਲ ਤੇ ਬਾਕੀ ਸਾਰੀ ਟੀਮ, ਬਾਬਾ ਮਰਿਆਦਾ ਜੀ ਚਲੇ ਗਏ ਨੇ, ਇਹਨਾਂ ਕਰਕੇ ਆਪਾਂ ਇੱਥੋਂ ਤੱਕ ਪਹੁੰਚੇ ਆ। ਮੈਨੂੰ ਯਾਦ ਹੈ ਜਦੋਂ ਅਸੀਂ ਚੌਂਕ 'ਚ ਜਾ ਕੇ ਬੈਠੇ ਸੀ ਤਾਂ ਸਮਝ ਨਹੀਂ ਆ ਰਿਹਾ ਸੀ ਕਰੀਏ ਕੀ। ਤਾਂ ਅੱਜ ਆਪਾਂ ਸੈਸ਼ਨ ਵੀ ਬੁਲਵਾ ਲਿਆ, ਸੈਸ਼ਨ ਦੇ ਵਿੱਚ ਇੱਕ ਵਾਅਦਾ ਵੀ ਕਰਾ ਲਿਆ, ਤੇ ਹੁਣ ਉਹਦੇ ਚੋਂ ਤਿੰਨ ਮਹੀਨੇ ਗੁਜ਼ਰ ਵੀ ਗਏ। ਪਰ ਮੈਂ ਇੱਕ ਛੋਟੀ ਜੀ ਗੱਲ, ਜਿੰਨੇ ਤੁਸੀਂ ਹੋਣੇ ਤੇ ਬਾਕੀ ਕੈਮਰਿਆਂ ਰਾਹੀਂ ਪੂਰੇ ਪੰਜਾਬੀ ਵਰਲਡ ਨੂੰ ਜਾਂ ਕਹਿ ਲਓ ਸਾਡੀ ਸਿੱਖ ਸੰਗਤ ਨੂੰ ਇੱਕ ਗੱਲ ਕਹਿਣੀ ਚਾਹੂੰਗਾ ਕਿ ਇਸ ਅੰਦੋਲਨ ਨੂੰ ਸਿਰੇ ਲਾ ਸਕੀਏ, ਉਹਦੇ ਲਈ ਸਾਨੂੰ ਤਿੰਨ ਕਿਸਮ ਦੇ ਲੋਕਾਂ ਤੋਂ ਬਚਣਾ ਪਊਗਾ। ਤਿੰਨ ਕਿਸਮ ਦੇ ਲੋਕਾਂ ਤੋਂ। ਪਹਿਲੇ ਲੋਕ ਨੇ ਜਿਹੜੇ ਸਿੱਧੀ ਵਿਰੋਧਤਾ ਕਰਦੇ ਨੇ, ਜਿਵੇਂ ਕਿ ਜਿੱਥੇ ਪੰਜਾਬ ਦੇ ਹੱਕ ਦੀ ਕੋਈ ਗੱਲ ਆ ਜੇ ਤਾਂ ਉਹਨਾਂ ਨੇ ਖਿਲਾਫ ਝੰਡਾ ਚੱਕਣਾ, ਚਾਹੇ ਆਪਾਂ ਡੋਮਿਸਾਈਲ ਦਾ ਕਾਨੂੰਨ ਕਹਿ ਦਈਏ, ਪਾਣੀਆਂ ਦੀ ਲੜਾਈ ਕਹਿ ਦਈਏ ਜਾਂ ਬੇਅਦਬੀ ਤੇ ਖੜ ਜਾਈਏ, ਉਹਨਾਂ ਨੇ ਵਿਰੋਧਤਾ ਕਰਨੀ ਹੈ।
ਬਟ ਉਹ ਵਿਰੋਧਤਾ ਕਰਦੇ ਕਿਉਂ ਨੇ? ਕਿਉਂਕਿ ਸਾਡੇ ਲੋਕ ਉਹਨਾਂ ਦੀ ਵਿਰੋਧਤਾ ਉਸ ਹੱਦ ਤੱਕ ਨਹੀਂ ਕਰਦੇ ਕਿ ਉਹਨਾਂ ਨੂੰ ਸਮਝ ਆ ਜਾਏ ਕਿ ਜੇ ਪੰਜਾਬ ਦੇ ਖਿਲਾਫ ਖੜਾਂਗੇ ਤਾਂ ਪੰਜਾਬ 'ਚ ਰਾਜਨੀਤੀ ਨਹੀਂ ਕਰ ਪਾਵਾਂਗੇ। ਅਸੀਂ ਨਹੀਂ ਕਰਦੇ, ਇਸੇ ਕਰਕੇ ਉਹ ਵਿਰੋਧਤਾ ਕਰਦੇ ਨੇ। ਦੂਜੇ ਬੰਦੇ ਨੇ ਜਿਹੜੇ, ਉਹ ਹਮੇਸ਼ਾ ਜਦੋਂ ਅੰਦੋਲਨ ਅੱਗੇ ਪਹੁੰਚਦਾ ਹੈ ਤਾਂ ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਅੰਦੋਲਨ ਨੂੰ ਕੋਈ ਹੋਰ ਦਿਸ਼ਾ ਦੇ ਦਿੱਤੀ ਜਾਵੇ। ਆਪਾਂ ਉਹਨਾਂ ਤੋਂ ਵੀ ਬਚਣਾ ਹੈ। ਸਾਡੀ ਦਿਸ਼ਾ ਕਲੀਅਰ ਕੱਟ ਹੈ ਕਿ ਅਸੀਂ ਕਾਨੂੰਨ ਬਣਾਉਣਾ ਔਰ ਉਹ ਪੰਜਾਬ ਅਸੈਂਬਲੀ ਬਣਾਊਗੀ, ਔਰ ਉਹ ਪੰਜਾਬ ਅਸੈਂਬਲੀ ਤਾਂ ਬਣਾਊਗੀ ਕਿ ਸਾਡੀ ਰੀੜ੍ਹ ਦੀ ਹੱਡੀ ਗੁਰਜੀਤ ਸਿੰਘ ਖਾਲਸਾ ਇਹ ਤਪ ਕਰ ਰਹੇ ਨੇ ਚਾਰ ਸੌ ਫੁੱਟ ਉੱਚਾ। ਇੱਕ ਸਾਲ ਹੋ ਗਿਆ, ਤੁਸੀਂ ਵੇਖ ਲਓ ਆਪਾਂ ਕਿੰਨੇ ਕੁ ਬੈਠੇ ਰਹਿ ਗਏ ਐ। ਬੈਠਣਾ ਔਖਾ ਹੈ ਤੇ ਛੇ ਬਾਈ ਦੋ ਦੀ ਜਗ੍ਹਾ 'ਚ ਬੈਠੇ ਨੇ। ਤੇ ਜੇ ਅਸੀਂ ਉਹਨਾਂ ਦੇ ਤਪ ਨੂੰ ਬੂਰ ਪਾਉਣਾ, ਅਸੀਂ ਉਸ ਤਪ ਨੂੰ ਕਾਮਯਾਬ ਕਰਨਾ ਔਰ ਉਸ ਤਪ ਚੋਂ ਕੁਝ ਚੰਗਾ ਕੱਢਣਾ, ਤਾਂ ਸਾਨੂੰ ਜਿਸ ਦਿਸ਼ਾ ਨਾਲ ਚੱਲੇ ਸੀ ਉਵੇਂ।
ਭਾਰਤ ਵਾਲਿਆਂ ਨੂੰ ਇਹ ਸਮਝਣਾ ਚਾਹੀਦਾ ਹੈ ਕਿ ਜਦੋਂ ਹਿੰਦੁਸਤਾਨ ਬਣਿਆ, ਪਾਕਿਸਤਾਨ ਬਣਿਆ, ਤਾਂ ਸਾਨੂੰ ਵੀ ਅੰਗਰੇਜ਼ਾਂ ਵੱਲੋਂ ਆਫਰ ਆਈ ਸੀ ਕਿ ਤੁਸੀਂ ਆਪਣਾ ਰਾਜ ਲੈ ਸਕਦੇ ਹੋ, ਪਰ ਇਸ ਦੇਸ਼ ਦੇ ਨਾਲ ਰਿਸ਼ਤੇ ਨਿਭਾਉਣ ਦਾ, ਵਫਾਦਾਰੀ ਕਰਨ ਦਾ ਸਾਨੂੰ ਕੀ ਇਨਾਮ ਮਿਲਿਆ ਕਿ ਸਾਨੂੰ ਇੱਕ ਜਰਾਇਮ ਪੇਸ਼ਾ ਕੌਮ ਇਹ ਐਲਾਨਿਆ ਗਿਆ। ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਨ ਵਾਲੀ ਸਿੱਖ ਕੌਮ, ਸਾਰੇ ਵਰਗਾਂ ਦਾ ਸਤਿਕਾਰ ਕਰਨ ਵਾਲੀ ਸਿੱਖ ਕੌਮ ਤੇ ਦੂਜੇ ਦੇ ਧਰਮ ਨੂੰ ਆਜ਼ਾਦੀ ਦਿਵਾਉਣ ਲਈ, ਦੂਸਰੇ ਧਰਮਾਂ ਦੀ ਨੂੰ ਬਚਾਉਣ ਲਈ ਹੋਂਦ ਕਾਇਮ ਕਰਨ ਵਾਲੀ ਸਿੱਖ ਕੌਮ, ਅਸੀਂ ਅੱਜ ਕੀ ਹੋ ਰਿਹਾ ਹੈ ਸਿੱਖ ਕੌਮ ਦੇ ਨਾਲ? ਇਹ ਸਾਡੇ ਗੁਰੂ ਸਾਹਿਬ ਦੂਸਰੇ ਧਰਮ ਨੂੰ ਬਚਾਉਣ ਲਈ ਸ਼ਹੀਦ ਹੋਏ ਹਨ। ਭਾਰਤ ਦੇ ਵਿੱਚ ਸਾਰੇ ਧਰਮਾਂ ਦਾ ਸਤਿਕਾਰ ਹੈ, ਹੋਣਾ ਵੀ ਚਾਹੀਦਾ ਹੈ। ਵੱਖ-ਵੱਖ ਧਰਮਾਂ ਦਾ ਖੂਬਸੂਰਤ ਗੁਲਦਸਤਾ ਹੈ, ਲੇਕਿਨ ਇਹ ਗੱਲ ਕਦੇ ਨਾ ਭੁੱਲਿਓ ਕਿ ਪੰਜਾਬ ਜਿਉਂਦਾ ਗੁਰਾਂ ਦੇ ਨਾਮ ਤੇ।
ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਗ ਦੀ ਜੋਤ, ਸਾਡੇ ਗੁਰੂ ਬਹੁਤ ਹੀ ਜ਼ਿਆਦਾ ਸਤਿਕਾਰਯੋਗ ਹਨ। ਸੰਸਾਰ ਦੀ ਹਰ ਵਰਗ ਦੇ ਹਰ ਮਨੁੱਖ ਦੀ ਹਰ ਦੁੱਖ ਦੀ ਹਰ ਸਮੱਸਿਆ ਦਾ ਹੱਲ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈ। ਮੇਰੇ ਵੀਰ ਤਲਵਿੰਦਰ ਸਿੰਘ ਗੱਲ ਕਰ ਰਹੇ ਸਨ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਮਾਨ ਮਰਿਆਦਾ, ਤਾਂ ਇਹ ਗੁਰੂ ਗ੍ਰੰਥ ਸਾਹਿਬ ਸਾਡੇ ਜਿਹੜੇ ਨੇ ਬਾਕੀ ਗ੍ਰੰਥ ਨੇ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਬੇਨਤੀਆਂ ਕੀਤੀਆਂ ਨੇ, ਲੇਕਿਨ ਇੱਕ ਹੁਕਮ ਹੈ, ਸਭ ਸਿੱਖਾਂ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਇਹ ਉਸ ਗੁਰੂ ਦੀ ਬੇਅਦਬੀ, ਕਿੱਥੇ ਆ ਉਹ ਖਾਲਸਾ ਜਿਨ੍ਹਾਂ ਨੇ ਬਰਗਾੜੀ ਮੋਰਚੇ ਲਾਏ? ਕਿੱਥੇ ਆ ਉਹ ਖਾਲਸਾ ਦਸ ਦਸ ਲੱਖ ਦਾ ਇਕੱਠ ਕਰਕੇ ਸਰਬੱਤ ਖਾਲਸਾ ਦੇ ਵਿੱਚ ਆਪਣੇ ਜਥੇਦਾਰ ਚੁਣੇ? ਇਹ ਕਿਉਂ ਚੁੱਪ ਨੇ ਅੱਜ? ਕਿਉਂ ਚੁੱਪ ਹੈ ਸਿੱਖ ਕੌਮ? ਕਿਸ ਤੋਂ ਡਰ ਰਹੀ ਹੈ? ਮੈਂ ਹਿੰਦੂ ਵੀਰਾਂ ਨੂੰ, ਦੂਜੇ ਧਰਮਾਂ ਦੇ ਵੀਰਾਂ ਨੂੰ ਵੀ ਇਹ ਬੇਨਤੀ ਕਰਾਂਗੀ ਕਿ ਵੱਡੀ ਤੋਂ ਵੱਡੀ ਗਿਣਤੀ ਦੇ ਵਿੱਚ ਪਹੁੰਚ ਕੇ ਗੁਰੂ ਗ੍ਰੰਥ ਸਾਹਿਬ ਜੀ ਦਾ, ਕੇਵਲ ਗੁਰੂ ਗ੍ਰੰਥ ਸਾਹਿਬ ਦਾ ਹੀ ਨਹੀਂ, ਬਾਕੀ ਸਾਰੇ ਧਰਮਾਂ ਦਾ ਸਤਿਕਾਰ ਬਹਾਲ ਕਰਨ ਵਾਸਤੇ ਇੱਕ ਪਲੇਟਫਾਰਮ ਤੇ ਇਕੱਠੇ ਹੋਈਏ। ਸਾਰਿਆਂ ਨੂੰ ਬਾਰ-ਬਾਰ ਬੇਨਤੀ ਹੈ ਕਿ ਇੱਕ ਦਿਨ ਪੰਜਾਬ ਬੰਦ ਕਰਕੇ ਜਾਂ ਕੋਈ ਵੱਡਾ ਪ੍ਰੋਗਰਾਮ ਦੇ ਕੇ ਸਰਕਾਰ ਦੇ ਕੰਨਾਂ ਵਿੱਚ ਪਿਆ ਪਿਘਲਿਆ ਹੋਇਆ ਸਿੱਕਾ ਕੱਢਣ ਦੀ ਕੋਸ਼ਿਸ਼ ਕਰੀਏ। ਅੱਜ ਥੋੜੀ ਹੀ ਦੇਰ ਬਾਅਦ ਤਰਨ ਤਾਰਨ ਤੋਂ ਜਿਹੜੇ ਸਮੁੱਚੇ ਪੰਥ ਦੇ ਸਾਡੇ ਉਮੀਦਵਾਰ ਨੇ, ਉਹ ਇੱਥੇ ਪਹੁੰਚਣਗੇ, ਹਾਜ਼ਰੀ ਲਾਉਣਗੇ। ਬੀਬੀਆਂ ਨੂੰ, ਭੈਣਾਂ ਨੂੰ, ਬੱਚਿਆਂ ਨੂੰ ਬਾਰ-ਬਾਰ ਹੱਥ ਜੋੜ ਕੇ ਬੇਨਤੀ ਹੈ ਕਿ ਗੁਰੂ ਸਾਹਿਬ ਦੇ ਸਤਿਕਾਰ ਦੇ ਵਿੱਚ ਅੱਜ ਸਾਲ ਹੋ ਗਿਆ, ਸਾਨੂੰ ਏਸੀਆਂ 'ਚ ਬਹਿਣਾ ਔਖਾ, ਸਾਨੂੰ ਗੱਡੀਆਂ 'ਚ ਬਹਿਣਾ ਔਖਾ, ਤੇ ਮੇਰਾ ਵੀਰ ਜਿਹੜਾ ਹੈ ਉੱਪਰ ਚੜਿਆ ਹੋਇਆ ਟਾਵਰ ਤੇ, ਉਸ ਦੀ ਮਾਂ ਨੂੰ ਸਤਿਕਾਰ ਸਜਦਾ ਕਰਦੀ ਹਾਂ ਮੈਂ, ਜਿਹਨੇ ਐਡਾ ਵੱਡਾ ਸੂਰਮਾ ਜੰਮਿਆ। ਤੇ ਮੈਂ ਬੇਨਤੀ ਕਰਦੀ ਹਾਂ ਕਿ ਵੱਧ ਤੋਂ ਵੱਧ ਸੰਗਤ ਸਾਰੇ ਧਰਮਾਂ ਦੇ, ਸਾਰੇ ਵਰਗਾਂ ਦੇ, ਸਾਰੇ ਪਾਰਟੀ ਪੋਲਿਟਿਕਸ ਤੋਂ ਉੱਪਰ ਉੱਠ ਕੇ ਇਸ ਜਗ੍ਹਾ ਤੇ
ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲ ਬੋਚ ਹੈ ਖੋਜ ਸ਼ਬਦ ਮੈਂ ਲੇਹ। ਸਾਧ ਸੰਗਤ, ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਜੇ ਕਿਹਾ ਜਾਵੇ ਨਾ, ਜਿੰਨੇ ਸਾਡੇ ਸਰੀਰ ਦੇ ਉੱਪਰ ਰੋਮ ਨੇ,
ਇੰਨੇ ਜਨਮ ਲੈ ਕੇ ਅਸੀਂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਉੱਪਰ ਦੀ ਨਿਸ਼ਾਵਰ ਕਰ ਦਈਏ ਨਾ, ਤੇ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਕਰਜ਼ਾ ਫਿਰ ਵੀ ਨਹੀਂ ਦੇ ਸਕਦੇ। ਸ਼੍ਰੀਮਾਨ ਸੰਤ ਗਿਆਨੀ ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ, ਦਮਦਮੀ ਟਕਸਾਲ ਦੇ ਬਾਰ੍ਹਵੇਂ ਮੁਖੀ, ਸਾਧ ਸੰਗਤ ਜੀ ਆਮ ਹੀ ਕਥਾ ਵਿੱਚ ਕਿਹਾ ਕਰਦੇ ਸਨ, ਸਿੱਖੋ ਇੱਕ ਬੋਹੜ ਦਾ ਦਰਖਤ ਦੇਖਿਆ ਹੈ ਨਾ, ਇੱਕ ਬਰੋੜ ਦੇ ਦਰਖਤ ਦੇ ਜਿੰਨੇ ਪੱਤੇ ਹੋਣ ਉਹਨਾਂ ਪੱਤਿਆਂ ਦੀ ਗਿਣਤੀ ਕਰ ਲਈ ਜਾਵੇ, ਇੰਨੇ ਵੱਡੇ ਭਾਗ ਹੋਣ ਤੇ ਫਿਰ ਮਨੁੱਖਾ ਜਾਮਾ ਮਿਲਦਾ ਹੈ। ਬੋਹੜ ਦੇ ਦਰਖਤ ਤੇ ਫਲ ਲੱਗਦਾ ਹੈ, ਜਿਸ ਫਲ ਨੂੰ ਆਖਿਆ ਜਾਂਦਾ ਹੈ ਗੋਲਾਂ। ਤੁਸੀਂ ਉਹਨਾਂ ਗੋਲਾਂ ਦੀ ਗਿਣਤੀ ਕਰ ਲਵੋ, ਤੁਸੀਂ ਗਿਣਤੀ ਕਰ ਲਿਓ, ਇੰਨੇ ਵੱਡੇ ਭਾਗ ਹੋਣ ਮਨੁੱਖਾ ਜਾਮੇ ਤੋਂ ਬਾਅਦ ਫਿਰ ਤੁਹਾਨੂੰ ਇੱਕ ਸਿੱਖ ਪਰਿਵਾਰ ਦੇ ਘਰੇ ਜਨਮ ਮਿਲਦਾ ਹੈ। ਸਾਧ ਸੰਗਤ ਜੀ ਕਿੰਨੇ ਵੱਡੇ ਭਾਗ ਨੇ। ਤੇ ਮਹਾਂਪੁਰਖ ਅੱਗੇ ਬਚਨ ਕਰਿਆ ਕਰਦੇ, ਉਸ ਗੋਲਾਂ ਦੇ ਵਿੱਚ ਨਿੱਕੇ ਨਿੱਕੇ ਬੀਜ ਹੁੰਦੇ ਨੇ, ਉਹਨਾਂ ਬੀਜਾਂ ਦੀ ਗਿਣਤੀ ਕਰ ਲਈ ਜਾਵੇ, ਕੁੱਲ ਗਿਣਤੀ ਕਰ ਲਈ ਜਾਵੇ, ਇੰਨੇ ਵੱਡੇ ਭਾਗ ਹੋਣ ਫਿਰ ਗੁਰੂ ਗ੍ਰੰਥ ਸਾਹਿਬ ਜੀ ਦੇ ਸਿੱਖ ਅਤੇ ਖੰਡੇ ਬਾਟੇ ਦੀ ਪੌਲ ਮਿਲਦੀ ਹੈ। ਖਾਲਸਾ ਜੀ, ਖੰਡੇ ਬਾਟੇ ਦੀ ਪੌਲ। ਅੱਜ ਅਸੀਂ ਗੁਰੂ ਔਰ ਗੁਰੂ ਦੇ ਸਿਧਾਂਤ ਤੋਂ ਮੁਨਕਰ ਹੋ ਚੁੱਕੇ ਹਾਂ। ਸਰਦਾਰ ਗੁਰਜੀਤ ਸਿੰਘ ਜੀ ਖਾਲਸਾ, ਜਿਨ੍ਹਾਂ ਨੂੰ ਅੱਜ ਇੱਕ ਸਾਲ ਹੋ ਚੁੱਕਾ ਹੈ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬੇਅਦਬੀ ਜਿਹੜੀ ਬਰਗਾੜੀ ਤੋਂ ਸ਼ੁਰੂ ਹੋਈ, ਅੱਜ ਸਾਧ ਸੰਗਤ ਜੀ ਉਸ ਨੂੰ ਇੱਕ ਦਹਾਕਾ ਦਸ ਸਾਲ ਹੋ ਚੁੱਕੇ ਨੇ। ਸਿੱਖੋ, ਅਸੀਂ ਕਿਉਂ ਗੂੜ੍ਹੀ ਨੀਂਦ ਸੁੱਤੇ ਹੋਏ ਹਾਂ? ਸਾਨੂੰ ਸੁੱਤਿਆਂ ਨੂੰ ਜਗਾਉਣ ਵਾਸਤੇ ਇਹ ਸਰਦਾਰ ਗੁਰਜੀਤ ਸਿੰਘ ਜੀ ਨੇ ਸਾਂਝਾ ਮੋਰਚਾ ਲਾਇਆ ਹੈ। ਗੁਰਬਾਣੀ ਦਾ ਬਚਨ ਹੈ, ਸੰਭੇ ਸਾਂਝੀ ਵਾਲ ਸਦਾਇਣ, ਤੂੰ ਕੋਏ ਨਾ ਦਿਸੈ ਬਾਹਰਾ ਜੀਓ। ਇੱਥੇ ਸਾਧ ਸੰਗਤ ਜੀ ਹਿੰਦੂ ਪੱਕਾ ਹਿੰਦੂ ਬਣੇ, ਸਿੱਖ ਪੱਕਾ ਸਿੱਖ ਬਣੇ, ਮੁਸਲਮਾਨ ਪੱਕਾ ਮੁਸਲਮਾਨ ਬਣੇ, ਈਸਾਈ ਆਪਣੇ ਧਰਮ ਵਿੱਚ ਪੱਕਾ ਰਵੇ। ਇਹ ਸਰਬ ਸਾਂਝਾ ਮੋਰਚਾ ਹੈ, ਸਾਡੇ ਸਾਰਿਆਂ ਦਾ ਫਰਜ਼ ਬਣਦਾ ਹੈ ਅਸੀਂ ਸਾਰੇ ਇਸ ਧਰਮ ਮੋਰਚੇ ਵਿੱਚ, ਸਾਂਝੇ ਮੋਰਚੇ ਵਿੱਚ ਪਹੁੰਚਣ ਦਾ ਯਤਨ ਕਰੀਏ। ਆਓ ਸਾਧ ਸੰਗਤ ਜੀ, ਦਾਸ ਇੱਕ ਨਾਰਾ ਲਾਵੇਗਾ, ਅਸੀਂ ਕੋਈ ਅਵੇਸਲਾ ਬੈਠਾ ਹੈ, ਸੁਸਤ ਬੈਠਾ ਹੈ, ਆਓ ਸਾਧ ਸੰਗਤ ਜੀ ਹੱਥ ਖੜੇ ਕਰਕੇ ਆਪਾਂ ਸਾਰਿਆਂ ਨੇ ਇਸ ਮੋਰਚੇ ਵਿੱਚ ਹਾਜ਼ਰ ਹੋਣ ਦੀ ਇੱਕ ਤਜਵੀਜ਼ ਆਪਣੀ ਗਵਾਹੀ।